ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਹੁਣ ਆਰਥਿਕ ਮਸਲਿਆਂ ਔਰ ਵਿਆਜ ਦਰਾਂ ਦੀ ਸੂਝ ਰੱਖਣ ਵਾਲੇ ਤਜਰਬੇਕਾਰ ਪੈਨਸ਼ਨਰ ਮਹਿਸੂਸ ਕਰਦੇ ਹਨ ਕਿ ਪੰਦਰਾਂ ਸਾਲ ਤੱਕ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਹੁੰਦੀ ਹੈ, ਉਹ ਵਾਕਿਆ ਹੀ ਬਹੁਤ ਜ਼ਿਆਦਾ ਹੈ। ਇਸ ਫੈਸਲੇ ਦੇ ਵਿਰੁੱਧ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਨਸਾਫ ਲਈ ਐਸਐਲਪੀ ਦਾਇਰ ਕਰਨੀ ਚਾਹੀਦੀ ਹੈ। ਕਈ ਸਟੇਟਾਂ ਨੇ ਤਾਂ ਆਪਣੇ ਆਪ ਹੀ ਰਿਕਵਰੀ ਦਾ ਸਮਾਂ ਘਟਾ ਦਿੱਤਾ ਹੈ। ਉਦਾਹਰਨ ਦੇ ਵਜੋਂ ਗੁਜਰਾਤ ਸਰਕਾਰ ਨੇ ਇੱਕ ਕਾਨੂੰਨ ਪਾਸ ਕਰਕੇ ਤੇਰਾਂ ਸਾਲ ਦਾ ਸਮਾਂ ਇਸ ਦਾ ਕਰ ਦਿੱਤਾ ਹੈ। ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੈਨਸ਼ਨ ਭਵਨ ਲੁਧਿਆਣਾ ਵਿਖੇ ਇੱਕ ਮੀਟਿੰਗ ਬੁਲਾਈ ਗਈ, ਜੋ ਕਿ ਸੁਪਰੀਮ ਕੋਰਟ ਵਿੱਚ ਜਾਣ ਲਈ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਇਸ ਮੀਟਿੰਗ ਤੋਂ ਬਾਅਦ ਬੀ ਐਸ ਸੈਣੀ, ਜੋ ਕਿ ਪੰਜਾਬ ਰਾਜ ਪੈਨਸ਼ਨਰ ਮਹਾਸੰਘ ਦੇ ਜਨਰਲ ਸਕੱਤਰ ਨੇ, ਉਹਨਾਂ ਨੇ ਸਾਰੇ ਪੈਨਸ਼ਨਰਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਪੈਨਸ਼ਨਰ ਜਿਨ੍ਹਾਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟਾਂ ਪਾਈਆਂ ਸੀ, ਉਹ ਸੁਪਰੀਮ ਕੋਰਟ ਦੇ ਵਿੱਚ ਇਸ ਐਸਐਲਪੀ ਪਾਉਣ ਲਈ ਯੋਗਦਾਨ ਪਾਉਣ। ਉੱਥੇ ਹੀ ਕਮਿਊਟੇਸ਼ਨ, ਜੋ ਕਿ ਪੈਨਸ਼ਨ ਦੀ ਰਿਕਵਰੀ ਵਿਰੁੱਧ ਸਟੇ ਪ੍ਰਾਪਤ ਕੀਤਾ ਜਾ ਸਕੇ। ਰਿਟ ਪਟੀਸ਼ਨਾਂ ਦੇ ਲਗਭਗ ਚਾਰ ਸੌ ਪੈਨਸ਼ਨਰਾਂ ਨੇ ਅਪੀਲ ਪਾਉਣ ਲਈ ਤਿਆਰ ਹੋ ਗਏ ਨੇ। ਮੀਟਿੰਗ ਦੇ ਵਿੱਚ ਇਹ ਫੈਸਲਾ ਵੀ ਕੀਤਾ ਗਿਆ ਕਿ ਐਸਐਲਪੀ ਤਾਂ ਹਰ ਹਾਲਤ ਵਿੱਚ ਪਾਉਣੀ ਹੀ ਚਾਹੀਦੀ ਹੈ। ਇਸ ਕੰਮ ਲਈ ਸੁਪਰੀਮ ਕੋਰਟ ਵਿੱਚ ਚੋਟੀ ਦੇ ਵਧੀਆ ਵਕੀਲ ਕਰਨੇ ਚਾਹੀਦੇ ਨੇ, ਜਿਸ ਨੂੰ ਵੱਧ ਤੋਂ ਵੱਧ ਵੀਹ ਤੋਂ ਪੱਚੀ ਲੱਖ ਦਾ ਖਰਚਾ ਹੋਵੇਗਾ। ਇਸ ਕੰਮ ਲਈ ਹਰੇਕ ਪੈਨਸ਼ਨਰ ਨੂੰ ਲਗਭਗ ਪੰਜ ਹਜ਼ਾਰ ਰੁਪਏ ਦਾ ਯੋਗਦਾਨ ਪਾਉਣਾ ਪਵੇਗਾ। ਜੇਕਰ ਜ਼ਿਆਦਾ ਪੈਨਸ਼ਨਰ ਪਟੀਸ਼ਨ ਪਾਉਣ ਲਈ ਤਿਆਰ ਹੋ ਜਾਂਦੇ ਨੇ, ਤਾਂ ਫਿਰ ਪ੍ਰਤੀ ਪੈਨਸ਼ਨਰ ਇਹ ਰਾਸ਼ੀ ਘਟ ਸਕਦੀ ਹੈ। ਹਾਂਜੀ ਦੋਸਤੋ, ਇਸ ਲਈ ਪੰਜਾਬ ਰਾਜ ਪੈਨਸ਼ਨਰ ਮਹਾਸੰਘ ਦੇ ਸਕੱਤਰ ਸਾਹਿਬ ਬੀ ਐਸ ਸੈਣੀ ਜੀ ਅਤੇ ਮਹਾਸੰਘ ਦੇ ਪ੍ਰਧਾਨ ਡਾਕਟਰ ਐਨ ਕੇ ਕਲਸੀ ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਪੈਨਸ਼ਨਰ ਪਟੀਸ਼ਨ ਪਾਉਣ ਲਈ ਤਿਆਰ ਹੋ ਜਾਣ, ਜੋ ਕਿ ਪ੍ਰਤੀ ਪੈਨਸ਼ਨਰ ਯੋਗਦਾਨ ਦੀ ਰਾਸ਼ੀ ਕੁਝ ਘੱਟ ਹੋ ਸਕੇ, ਮਜ਼ਬੂਤੀ ਨਾਲ ਆਪਣਾ ਕੇਸ ਲੜਿਆ ਜਾ ਸਕੇ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਸਟੇ ਮਿਲਣ ਅਤੇ ਕੇਸ ਜਿੱਤਣ ਦੀ ਹਾਲਤ ਵਿੱਚ ਹਰੇਕ ਪੈਨਸ਼ਨਰ ਨੂੰ ਲੱਖ ਰੁਪਏ ਦਾ ਲਾਭ ਹੋਣਾ ਹੈ, ਜਿਸ ਨੂੰ ਲੈ ਕੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਫੈਸਲੇ ਦੇ ਸਿੱਟੇ ਵਜੋਂ ਇੱਕਦਮ ਆਰਥਿਕ ਬੋਝ ਤੋਂ ਨਿਜਾਤ ਪਾਇਆ ਜਾ ਸਕਦਾ ਹੈ। ਹੁਣ ਦੇਖਣਾ ਹੋਵੇਗਾ ਅੱਗੇ ਪੈਨਸ਼ਨਰ ਕੀ ਕਰਦੇ ਨੇ, ਹੋਰ ਕਿੰਨੀਆਂ ਕੁ ਰਿਟਾਂ ਵਾਲੇ ਪੈਨਸ਼ਨਰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਇਸ ਵਿੱਚ ਸ਼ਾਮਿਲ ਹੁੰਦੇ ਨੇ। ਵੈਸੇ ਹਰੇਕ ਦਾ ਵਿਚਾਰ ਇਹੀ ਹੈ ਕਿ ਐਸਐਲਪੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪਾਉਣ ਲਈ ਹਰ ਹੀਲਾ ਵਰਤਣਾ ਚਾਹੀਦਾ। ਇਸ ਦੇ ਸਿੱਟੇ ਵਜੋਂ ਯੋਗਦਾਨ ਬਣਦਾ ਹੈ, ਉਸ ਨੂੰ ਅਦਾ ਕਰਨਾ ਚਾਹੀਦਾ, ਕਿਉਂਕਿ ਜੇਕਰ ਫੈਸਲਾ ਪੈਨਸ਼ਨਰਾਂ ਦੇ ਹੱਕ ਵਿੱਚ ਆਉਂਦਾ ਹੈ ਤਾਂ ਪੈਨਸ਼ਨਰਾਂ ਨੂੰ ਵੱਡਾ ਆਰਥਿਕ ਲਾਭ ਹੋਵੇਗਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।